DD Punjabi ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ। ਮੈਂ ਹਾਂ ਸ਼ਾਇਨਾ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khas Khabar Ek Nazar. ਖਬਰਾਂ ਅਸੀਂ ਹਰ ਰੋਜ਼ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਖਬਰਾਂ ਦੇ ਪਿੱਛੇ ਛੁਪੀ ਹੋਈ ਜ਼ਮੀਨੀ ਹਕੀਕਤ ਕੀ ਹੈ, ਇਹ ਜਾਣਨ ਲਈ ਅਸੀਂ ਲੈ ਕੇ ਆਉਂਦੇ ਹਾਂ ਆਪਣਾ ਇਹ ਖਾਸ ਪ੍ਰੋਗਰਾਮ। ਤੇ ਇਸ ਵਿੱਚ ਸਾਡਾ ਸਾਥ ਦਿੰਦੇ ਨੇ ਪੱਤਰਕਾਰੀ ਦੇ ਖੇਤਰ ਦੇ ਨਾਲ ਜੁੜੇ ਹੋਏ ਉੱਘੇ ਮਾਹਰ। ਅੱਜ ਦੇ ਜਿਹੜੇ ਸਾਡੇ ਮਾਹਰ ਨੇ, ਉਹ ਨੇ ਜੀ ਸੀਨੀਅਰ ਪੱਤਰਕਾਰ ਲਖਵਿੰਦਰ ਜੌਹਲ ਹੋਣੀ। ਜੌਹਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਸਟੂਡੀਓ ਦੇ ਵਿੱਚ।
ਬਹੁਤ ਮਿਹਰਬਾਨੀ ਜੀ, thank you ਜੀ।
ਸੋ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਪਹਿਲੀ ਖਬਰ ਜਿਹੜੀ ਹੈ, ਉਹ ਕੋਰੋਨਾ ਦੇ ਨਾਲ ਜੁੜੀ ਹੋਈ ਪਰ ਇੱਕ ਖੁਸ਼ਗਵਾਰ ਖਬਰ ਹੈ ਇਸ ਨੂੰ ਕਹਿ ਸਕਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ ਸਰਬ ਪਾਰਟੀ ਮੀਟਿੰਗ ਜਿਹੜੀ ਹੋਈ ਹੈ ਵੀਡੀਓ ਕਾਨਫਰੈਂਸਿੰਗ ਰਾਹੀਂ, ਉਸ ਵਿੱਚ ਆਖਿਆ ਹੈ ਕਿ ਜਿਹੜਾ ਕਰੋਨਾ ਵੈਕਸੀਨ ਹੈ ਉਹ ਆਪਣੇ ਆਖਰੀ ਪੜਾਅ ਦੇ ਉੱਤੇ ਪਹੁੰਚ ਚੁੱਕਿਆ ਹੈ ਤੇ ਹੋ ਸਕਦਾ ਹੈ ਅਗਲੇ ਕੁਝ ਹਫ਼ਤਿਆਂ ਦੇ ਵਿੱਚ ਕਰੋਨਾ ਵੈਕਸੀਨੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਜਾਏ, ਟੀਕਾਕਰਨ ਸ਼ੁਰੂ ਹੋ ਸਕਦਾ ਹੈ। ਕਿਸ ਤਰ੍ਹਾਂ ਵੇਖਦੇ ਹੋ ਇਸ ਖਬਰ ਨੂੰ?
ਦੇਖੋ, ਗੱਲ ਇਹ ਹੈ ਕਿ ਕਾਫੀ ਸਮੇਂ ਤੋਂ ਮਾਨਵਤਾ ਜਿਹੜੀ ਹੈ ਇੱਕ ਸੰਤਾਪ ਹੰਢਾ ਰਹੀ ਹੈ, ਜਿਹਨੂੰ ਆਪਾਂ ਕਰੋਨਾ ਮਹਾਮਾਰੀ ਦਾ ਨਾਮ ਦਿੰਦੇ ਹਾਂ ਲੇਕਿਨ ਲਗਭਗ ਇੱਕ ਸਾਲ ਦਾ ਸਮਾਂ ਬੀਤ ਚੁੱਕਿਆ ਹੈ ਇਸ ਤਰ੍ਹਾਂ ਦੇ ਸੰਤਾਪ ਹੰਢਾਉਂਦਿਆਂ ਨੂੰ, ਪਰ ਹੁਣ ਦੁਨੀਆ ਭਰ ਦੇ ਵਿੱਚੋਂ ਔਰ ਕੱਲ ਜਿਹੜੀ ਖਬਰ ਤੁਸੀਂ ਕਹਿ ਰਹੇ ਹੋ ਕਿ ਖੁਸ਼ਗਵਾਰ ਖਬਰ ਹੈ, ਔਰ ਇੱਥੋਂ ਵੀ ਮਤਲਬ ਹਿੰਦੁਸਤਾਨ ਦੇ ਵਿੱਚੋਂ ਵੀ ਇੱਕ ਤਸੱਲੀ ਵਾਲੀ ਖਬਰ ਇਹ ਆਈ ਹੈ ਕਿ ਕੁਝ ਹੀ ਹਫ਼ਤਿਆਂ ਦੀ ਗੱਲ ਹੈ, ਕਰੋਨਾ ਵੈਕਸੀਨ ਜਿਹੜੀ ਹੈ ਉਹ ਸਾਹਮਣੇ ਆ ਜਾਏਗੀ ਔਰ ਲੱਗਣੀ ਸ਼ੁਰੂ ਹੋ ਜਾਏਗੀ, ਉਹਦੇ ਟੀਕੇ ਲੱਗਣੇ ਸ਼ੁਰੂ ਹੋ ਜਾਣਗੇ ਔਰ ਜਿੱਥੋਂ ਤੱਕ ਜਿਹੜਾ ਹਿੰਦੁਸਤਾਨ ਦੀਆਂ ਸਿਹਤ ਸੰਸਥਾਵਾਂ ਦਾ ਔਰ ਖਾਸ ਤੌਰ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੰਬੰਧ ਹੈ, ਉਹ ਨਿੱਜੀ ਤੌਰ ਤੇ ਇਹਦੇ ਵਿੱਚ ਕਾਫੀ ਦਿਲਚਸਪੀ ਲੈ ਕੇ ਇਹਨੂੰ ਜਿਹੜਾ ਉਹ ਕਾਫੀ ਤੇਜ਼ ਕਰਨ ਦੇ ਯਤਨਾਂ ਵਿੱਚ ਰਹੇ ਨੇ ਪਿਛਲੇ ਸਮੇਂ ਤੋਂ।
ਜੀ। ਜੀ। ਜੀ।
ਪਿਛਲੇ ਹਫਤੇ ਹੀ ਉਹਨਾਂ ਨੇ ਜਿਹੜਾ ਉਹ ਦੇਸ਼ ਦੀਆਂ ਤਿੰਨ ਵੱਡੀਆਂ ਪ੍ਰਯੋਗਸ਼ਾਲਾਵਾਂ ਦਾ ਦੌਰਾ ਵੀ ਕੀਤਾ ਸੀ, ਜਿਹਦੇ ਵਿੱਚ ਅਹਿਮਦਾਬਾਦ, ਹੈਦਰਾਬਾਦ ਤੇ ਪੂਨੇ ਦੀਆਂ ਜਿਹੜੀਆਂ ਲੈਬੋਰਟਰੀ ਸ਼ਾਮਲ ਸੀਗੀਆਂ। ਉੱਥੇ ਜਾ ਕੇ ਉਹਨਾਂ ਨੇ ਆਪਣੇ ਤੌਰ ਤੇ ਦੌਰਾ ਵੀ ਕੀਤਾ ਸੀ ਤੇ ਉੱਥੇ ਜਿਹੜੇ ਵਿਗਿਆਨੀ, ਜਿਹੜੇ ਡਾਕਟਰ ਜਿਹੜੇ ਵੈਕਸੀਨ ਦੀ ਇਜਾਦ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਸੀ ਤੇ ਉਹਦਾ ਨਿਰੀਖਣ ਵੀ ਕੀਤਾ ਸੀ। ਔਰ ਉਸ ਤੋਂ ਬਾਅਦ ਇਹ ਆਲ ਪਾਰਟੀ ਮੀਟਿੰਗ ਜਿਹੜੀ ਕੱਲ ਉਹਨਾਂ ਨੇ ਬੁਲਾਈ, ਇਹਦੇ ਵਿੱਚ ਉਹਨਾਂ ਨੇ ਇਹ ਸੂਚਨਾਵਾਂ ਵੀ ਦਿੱਤੀਆਂ ਕਿ ਕਿਸ ਸਟੇਜ ਉੱਪਰ ਜਿਹੜਾ ਉਹ ਵੈਕਸੀਨ ਦਾ ਕੰਮ ਜਿਹੜਾ ਉਹ ਚੱਲ ਰਿਹਾ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੋ ਕੁ ਹਫ਼ਤਿਆਂ ਦੀ ਗੱਲ ਹੈ, ਹਿੰਦੁਸਤਾਨ ਦੇ ਵਿੱਚ ਜਿਉਂ ਹੀ ਜਿਹੜਾ ਉਹ ਵਿਗਿਆਨੀ ਇਹਨੂੰ ਹਰੀ ਝੰਡੀ ਦੇਣਗੇ, ਇਹ ਟੀਕਾਕਰਨ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਔਰ ਇਹ ਗੱਲ ਕਾਫੀ ਤਸੱਲੀ ਵਾਲੀ ਹੈ ਕਿ ਕੱਲ੍ਹ ਜਿਹੜਾ ਉਹ ਬਾਕੀ ਜਿਹੜੀਆਂ ਸੰਸਥਾਵਾਂ ਤੋਂ ਜੋ ਉਹਨਾਂ ਨੇ ਇਕੱਤਰ ਕੀਤੀ ਸੀ ਜਾਣਕਾਰੀ, ਉਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਂਝੀ ਕੀਤੀ ਔਰ ਨਾਲ ਹੀ ਜਿਹੜਾ ਇਹ ਆਸ ਵੀ ਪ੍ਰਗਟ ਕੀਤੀ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਇਸ ਰਾਹਤ ਦਾ ਸਮਾਂ ਹੋਏਗਾ ਔਰ ਕਾਰੋਬਾਰ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹਦਾ ਜਿਹੜਾ ਕਰੋਨਾ ਮਹਾਮਾਰੀ ਦਾ ਅਸਰ ਜਿਹੜਾ ਉਹ ਸਭ ਤੋਂ ਵੱਡਾ ਅਸਰ ਜਿਹੜਾ ਉਹ ਦੇਸ਼ ਦੀ ਆਰਥਿਕਤਾ ਤੇ ਵੀ ਪਿਆ।
ਜੀ।
ਤੋਂ ਸ਼ੁਰੂ ਦੇ ਵਿੱਚ ਜਿਹੜੇ ਲੋਕਡਾਊਨ ਲਗਾਤਾਰ ਚੱਲਿਆ, ਫੈਕਟਰੀਜ਼ ਬੰਦ ਹੋ ਗਈਆਂ, ਆਵਾਜਾਈ ਬੰਦ ਹੋ ਗਈ ਔਰ ਬਹੁਤ ਸਾਰੇ ਖੇਤਰਾਂ ਦੇ ਵਿੱਚ ਅਜੇ ਵੀ ਆਵਾਜਾਈ ਬੰਦ ਹੈ, ਫੈਕਟਰੀਜ਼ ਬੰਦ ਨੇ ਔਰ ਜਿਵੇਂ ਅੰਸ਼ਕ ਰੂਪ ਦੇ ਵਿੱਚ ਕਾਫੀ ਖੋਲ੍ਹਿਆ ਗਿਆ।
ਬਿਲਕੁਲ।
ਲੇਕਿਨ ਹੁਣ ਇੱਕ ਚਿੰਤਾ ਵਾਲੀ ਗੱਲ ਇਹ ਵੀ ਹੈ ਕਿ ਕੁਛ ਥਾਵਾਂ ਦੇ ਉੱਤੇ ਜਿਹੜਾ ਉਹ ਇਹਦੀ ਦੂਸਰੀ ਤੀਸਰੀ ਜਿਹੜੀ ਲਹਿਰ ਹੈ ਉਹ ਫੇਰ ਆਉਣ ਦਾ ਜਿਹੜਾ ਉਹ ਸ਼ੰਕਾ ਹਾਲਾਂਕਿ ਬਣਿਆ ਹੋਇਆ, ਤੇ ਉਹਦੇ ਲਈ ਸਰਕਾਰ ਵੀ ਤੇ ਸਿਹਤ ਸੰਸਥਾਵਾਂ ਵੀ ਲਗਾਤਾਰ ਜਿਹੜੀਆਂ ਉਹ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਕਿ ਅਸੀਂ ਜਿਹੜਾ ਔਰ ਸਾਨੂੰ ਵੀ ਅਸੀਂ ਮਤਲਬ ਮੀਡੀਆ ਰਾਹੀਂ ਵੀ ਜਾਗਰੂਕ ਕਰਨ ਦਾ ਯਤਨ ਕਰਦੇ ਰਹਿੰਦੇ ਹਾਂ, ਆਪਣੇ ਪ੍ਰੋਗਰਾਮਾਂ ਰਾਹੀਂ ਵੀ, ਕਿ ਅਸਲ ਦੇ ਵਿੱਚ ਜਿਹੜਾ ਉਹ ਸਮਾਜਿਕ ਦੂਰੀ ਬਣਾਈ ਰੱਖਣੀ ਔਰ ਵਾਰ-ਵਾਰ ਜਿਹੜੇ ਆ ਉਹ ਆਪਣੇ ਹੱਥਾਂ ਨੂੰ ਜਿਹੜਾ ਉਹ ਧੋਣਾ ਸੈਨੀਟਾਈਜ਼ਰ ਨਾਲ ਜਾਂ ਸਾਬਣ ਨਾਲ, ਇਹ ਬੇਹੱਦ ਜ਼ਰੂਰੀ ਹੈ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਜੀ। ਬਿਲਕੁਲ।
ਜਿੰਨਾ ਚਿਰ ਜਿਹੜਾ ਇਹ ਜਿਹੜਾ ਉਹ ਕਾਰਜ ਕਾਰਜਸ਼ੀਲ ਨਹੀਂ ਰਹਿੰਦਾ, ਓਨਾ ਚਿਰ ਇਹ ਖਤਰਾ ਬਣਿਆ ਹੋਇਆ ਔਰ ਉਮੀਦ ਕਰਦੇ ਹਾਂ ਕਿ ਇਹ ਵੈਕਸੀਨ ਬਹੁਤ ਛੇਤੀ ਆ ਜਾਏਗੀ, ਜਿਵੇਂ ਕਿ ਪ੍ਰਧਾਨ ਮੰਤਰੀ ਹੋਰਾਂ ਨੇ ਕੱਲ੍ਹ ਆਲ ਪਾਰਟੀ ਮੀਟਿੰਗ ਦੇ ਵਿੱਚ ਇਹ ਗੱਲ ਜਿਹੜੀ ਉਹ ਦੱਸੀ ਹੈ।
ਬਿਲਕੁਲ। ਜੀ।
ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਉਹ ਲੱਗ ਰਿਹਾ ਕਿ ਕਾਫੀ ਰਾਹਤ ਦਾ ਸਮਾਂ ਹੋਏਗਾ।
ਜੀ। ਜੀ, ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਇੱਕ ਵੱਡੀ ਖਬਰ ਜਿਹੜੀ ਇਸ ਵੇਲੇ ਦੇਸ਼ ਦੀ ਬਣੀ ਹੋਈ ਹੈ, ਕਿਸਾਨ ਅੰਦੋਲਨ। ਕਿਸਾਨ ਅੰਦੋਲਨ ਦੀ ਜੇ ਗੱਲ ਕਰੀਏ ਤਾਂ ਕੇਂਦਰ ਨਾਲ ਕਿਸਾਨ ਜਥੇਬੰਦੀਆਂ ਦੀ ਅੱਜ ਮੀਟਿੰਗ ਜਿਹੜੀ ਹੋਣੀ ਹੈ, ਪਰ ਕਿਸਾਨਾਂ ਦੀ ਮੰਗ ਹੈ ਕਿ ਇਹ ਪੂਰੀ ਤਰ੍ਹਾਂ ਜਿਹੜੇ ਕਿਸਾਨ ਵਿਰੋਧੀ ਜਿਹੜੇ ਬਿੱਲ ਉਹ ਬਣ ਰਹੇ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਸਰਕਾਰ ਵਾਪਸ ਲਵੇ ਤੇ ਇਸ ਦੇ ਵਿਰੋਧ ਵਿੱਚ ਅੱਠ ਦਸੰਬਰ ਨੂੰ ਭਾਰਤ ਬੰਦ ਦਾ ਐਲਾਨ ਵੀ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ। ਕਿਸ ਤਰ੍ਹਾਂ ਵੇਖਦੇ ਹੋ ਇਸ ਖਬਰ ਨੂੰ?
ਦੇਖੋ, ਗੱਲ ਇਹ ਹੈ ਕਿ ਜਿਹੜੀ ਮੀਟਿੰਗ ਤਿੰਨ ਤਰੀਕ ਨੂੰ ਹੋਈ ਸੀ ਉਹਦੇ ਵਿੱਚ ਕਾਫੀ ਸਕਾਰਾਤਮਕ ਰੁਖ ਸੀਗਾ ਕਿਸਾਨ ਜਥੇਬੰਦੀਆਂ ਦਾ ਵੀ ਔਰ ਸਰਕਾਰ ਦੀ ਤਰਫ ਤੋਂ ਵੀ ਇਹ ਗੱਲ ਆਈ ਸੀਗੀ ਕਿ ਅਸੀਂ ਜਿਵੇਂ ਕਿਸਾਨਾਂ ਦੀਆਂ ਮੰਗਾਂ ਨੇ ਉਹਦੇ ਹਿਸਾਬ ਦੇ ਨਾਲ ਇਸ ਕਾਨੂੰ ਇਹਨਾਂ ਕਾਨੂੰਨਾਂ ਦੇ ਵਿੱਚ ਸੋਧ ਕਰਨ ਲਈ ਤਿਆਰ ਹਾਂ।
ਹਾਂਜੀ।
ਔਰ ਇੱਕ ਗੱਲ ਜਿਹੜੀ ਬਾਰ-ਬਾਰ ਪ੍ਰਧਾਨ ਮੰਤਰੀ ਤੋਂ ਲੈ ਕੇ ਵੀ ਔਰ ਖੇਤੀ ਮੰਤਰੀ ਔਰ ਬਾਕੀ ਸਰਕਾਰੀ ਅਧਿਕਾਰੀਆਂ ਤੋਂ ਲੈ ਕੇ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਸ ਗੱਲ ਦਾ ਸਭ ਤੋਂ ਵੱਡਾ ਸ਼ੰਕਾ ਕਿਸਾਨਾਂ ਨੂੰ ਹੈ ਸੀ ਕਿ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ ਉਹ ਜਿਹੜੀ ਹੈ ਖਤਮ ਕੀਤੀ ਜਾ ਰਹੀ ਹੈ ਔਰ ਇਹਦੇ ਤੇ ਬਾਰ-ਬਾਰ ਜਿਹੜਾ ਸਰਕਾਰੀ ਪੱਖ ਵੱਲੋਂ ਆਇਆ ਕਿ ਇਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾ ਰਹੀ।
ਹਾਂਜੀ।
ਔਰ ਉਸ ਦਿਨ ਵੀ ਉਹਨਾਂ ਨੇ ਜਿਹੜਾ ਉਹ ਮੀਟਿੰਗ ਦਾ ਮੁੱਖ ਜਿਹੜਾ ਕਾਰਜ ਸੀਗਾ, ਮੁੱਖ ਜਿਹੜਾ ਏਜੰਡਾ ਸੀਗਾ, ਉਹਦੇ ਵਿੱਚ ਇਹ ਗੱਲ ਬਾਰ-ਬਾਰ ਸ਼ਾਮਲ ਕੀਤੀ ਔਰ ਬਾਰ-ਬਾਰ ਦੁਹਰਾਈ ਗਈ ਕਿ ਇਹ ਜਿਹੜਾ ਇਸ ਤਰ੍ਹਾਂ ਦਾ ਕੋਈ ਸ਼ੰਕਾ ਕਿਸਾਨਾਂ ਦੇ ਮਨਾਂ ਵਿੱਚ ਨਹੀਂ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਪਰ ਕਿਸਾਨ ਇਸ ਗੱਲ ਤੇ ਜਿਹੜਾ ਉਹ ਜ਼ਿਆਦਾ ਬਜਿੱਦ ਨੇ ਕਿ ਜਿਹੜਾ ਉਹ ਸਿਰਫ ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਨਹੀਂ ਹੈਗੀ ਔਰ ਕਾਨੂੰਨ ਕਾਨੂੰਨਾਂ ਦੇ ਬਾਕੀ ਜਿਹੜੀਆਂ ਪ੍ਰਾਵਧਾਨ ਨੇ ਉਹਨਾਂ ਨੂੰ ਵੀ ਰੱਦ ਕੀਤਾ ਜਾਏ।
ਜੀ। ਜੀ। ਹਾਂਜੀ।
ਔਰ ਉਸ ਵੇਲੇ ਜਿਹੜਾ ਉਹ ਮੀਟਿੰਗ ਇਸ ਨੋਟ ਤੇ ਖਤਮ ਹੋ ਗਈ ਸੀ ਕਿ ਇਹਦੇ ਬਾਰੇ ਹੋਰ ਅੱਗੋਂ ਜਿਹੜਾ ਉਹ ਵਿਚਾਰ ਕਰ ਲਿਆ ਜਾਏਗਾ।
ਜੀ।
ਲੇਕਿਨ ਹੁਣ ਕੱਲ੍ਹ ਦੀਆਂ ਖਬਰਾਂ ਇਹ ਆ ਰਹੀਆਂ ਕਿ ਕਿਸਾਨ ਜਥੇਬੰਦੀਆਂ, ਜਿਹੜੀਆਂ ਕਿ ਪੈਂਤੀ ਕਿਸਾਨ ਜਥੇਬੰਦੀਆਂ ਸ਼ਾਮਲ ਨੇ ਇਸ ਸਾਰੇ ਅੰਦੋਲਨ ਦੇ ਵਿੱਚ, ਤੇ ਜਿਹੜੀ ਉਹਨਾਂ ਦੀ ਕੇਂਦਰੀ ਇੱਕ ਸੰਘਰਸ਼ ਸਮਿਤੀ ਬਣਾਈ ਹੋਈ ਹੈ, ਉਹਨੇ ਇਹ ਲਗਭਗ ਫੈਸਲੇ ਇਹ ਕੀਤੇ ਨੇ, ਕੱਲ੍ਹ ਸ਼ਾਮ ਤੋਂ ਇਹ ਲੱਗ ਰਿਹਾ ਕਿ ਅਸੀਂ ਜਿਹੜਾ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾ ਕੇ ਹੀ ਆਪਣਾ ਅੰਦੋਲਨ ਖਤਮ ਕਰਾਂਗੇ।
ਹਾਂਜੀ। ਜੀ। ਜੀ।
ਔਰ ਇਹਦੇ ਨਾਲ ਕੀ ਹੋਇਆ ਕਿ ਇੱਕ ਤਾਂ ਉਹਨਾਂ ਨੇ ਕੱਲ੍ਹ ਆਪਣਾ ਇਹ ਪ੍ਰੋਗਰਾਮ ਐਲਾਨ ਕਰ ਦਿੱਤਾ, ਜਿਹਦੇ ਵਿੱਚ ਅੱਠ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦੇ ਦਿੱਤਾ, ਜਿਹਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਜਿੰਨੇ ਟੋਲ ਪਲਾਜ਼ਾਜ਼ ਨੇ ਉਸ ਦਿਨ ਉਹ ਸਾਰੇ ਫ੍ਰੀ ਕੀਤੇ ਜਾਣਗੇ ਔਰ ਜਗ੍ਹਾ ਜਗ੍ਹਾ ਤੇ ਜਿਹੜਾ ਉਹ ਪਿਕਟਿੰਗ ਕੀਤੀ ਜਾਏਗੀ, ਬੰਦ ਕੀਤਾ ਜਾਏਗਾ।
ਹਾਂਜੀ। ਬਿਲਕੁਲ। ਹਾਂਜੀ। ਜੀ।
ਦੂਸਰਾ ਉਹਨਾਂ ਨੇ ਇਹ ਕਰ ਦਿੱਤਾ ਕਿ ਜਿਹੜਾ ਅੱਜ ਦਾ ਦਿਨ ਹੈ ਪੰਜ ਤਰੀਕ ਦਾ, ਜਦੋਂ ਕਿ ਅੱਜ ਉਧਰ ਦੋ ਵਜੇ ਮੀਟਿੰਗ ਚੱਲ ਰਹੀ ਹੋਣੀ ਹੈ, ਉਹਨਾਂ ਨੇ ਕਿਹਾ ਜੀ ਅੱਜ ਅਸੀਂ ਕੇਂਦਰ ਸਰਕਾਰ ਦੇ ਪੁਤਲੇ ਫੂਕਾਂਗੇ ਦੇਸ਼ ਭਰ ਦੇ ਵਿੱਚ।
ਜੀ। ਜੀ।
ਇੱਕ ਤਾਂ ਇਹ ਤਣਾਅ ਜਿਹੜਾ ਦੇਸ਼ ਭਰ ਦੇ ਵਿੱਚ ਅੱਜ ਜਿਹੜਾ ਉਹ ਰਹੇਗਾ।
ਹਾਂਜੀ।
ਦੂਸਰਾ ਇਹ ਹੈ ਕਿ ਸੱਤ ਤਰੀਕ ਦਾ ਦਿਨ ਇੱਕ ਇਹੋ ਜਿਹਾ ਵੀ ਵਿੱਚ ਆ ਰਿਹਾ ਜਿਸ ਦਿਨ ਜਿਹੜਾ ਉਹ ਸਾਡੇ ਵੀਰ ਜਵਾਨ, ਸਾਡੇ ਜਿਹੜੇ ਉਹ ਐਕਸ ਆਰਮੀ ਮੈਨ ਔਰ ਖਿਡਾਰੀ ਜਿਹੜੇ ਆ, ਲਗਭਗ ਸਤਾਈ ਖਿਡਾਰੀਆਂ ਨੇ ਕੱਲ੍ਹ ਐਲਾਨ ਕੀਤਾ ਕਿ ਉਹ ਆਪਣੇ ਮੈਡਲ ਵਾਪਸ ਕਰਨਗੇ।
ਜੀ। ਜੀ।
ਇਸ ਤਰ੍ਹਾਂ ਦਾ ਜਦੋਂ ਮਾਹੌਲ ਬਣਾਇਆ ਜਾ ਰਿਹਾ ਹੋਵੇ ਤੇ ਵਾਕਈ ਚਿੰਤਾਜਨਕ ਸਥਿਤੀ ਹੈ ਸਾਰੇ ਦੇਸ਼ ਵਾਸੀਆਂ ਲਈ।
ਬਿਲਕੁਲ, ਬਿਲਕੁਲ।
ਦੂਸਰਾ ਜਿਹੜਾ ਅੱਜ ਸਵੇਰੇ ਤੜਕੇ ਦੀਆਂ ਇਹ ਖਬਰਾਂ ਹੈ ਸੀਗੀਆਂ ਕਿ ਦੋ ਬਾਰਡਰ ਤਾਂ ਪਹਿਲਾਂ ਹੀ ਦਿੱਲੀ ਦੇ ਬੰਦ ਨੇ, ਜਿਹਦੇ 'ਚ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਸ਼ਾਮਲ ਹੈ, ਤੇ ਉਹ ਕਹਿ ਰਹੇ ਸੀ ਕਿ ਅੱਜ ਅਸੀਂ ਬਾਕੀ ਬਾਰਡਰਾਂ ਉੱਤੇ ਵੀ ਪਿਕਟਿੰਗ ਕਰ ਦੇਵਾਂਗੇ, ਉਹਨਾਂ ਦਾ ਘਿਰਾਓ ਵੀ ਕਰ ਦੇਵਾਂਗੇ, ਜਿਹਦੇ ਨਾਲ ਜਿਹੜਾ ਉਹ ਅਸਰ ਇਹ ਪਏਗਾ ਕਿ ਦਿੱਲੀ ਦਾ ਜਨ ਜੀਵਨ ਜਿਹੜਾ ਉਹ ਸਮੁੱਚੇ ਤੌਰ ਉੱਤੇ ਜਿਹੜਾ ਉਹ ਕਾਫੀ ਪ੍ਰਭਾਵਿਤ ਹੋਣ ਦਾ ਖਤਰਾ ਅੱਜ ਦੇ ਦਿਨ ਜਿਹੜਾ ਉਹ ਪਹਿਲਾਂ ਨਾਲੋਂ ਵੱਧ ਗਿਆ।
ਬਿਲਕੁਲ। ਹਾਂਜੀ। ਜੀ। ਬਿਲਕੁਲ।
ਸਰਕਾਰ ਵਾਲੇ ਪਾਸਿਓਂ ਇਹ ਕੀਤਾ ਜਾ ਰਿਹਾ ਕਿ ਕਿਉਂਕਿ ਇਹ ਖਬਰਾਂ ਕੱਲ੍ਹ ਦੀਆਂ ਆ ਰਹੀਆਂ ਨੇ ਕਿ ਕਿਸਾਨ ਜਿਹੜੇ ਨੇ ਉਹ ਤਿੰਨਾਂ ਹੀ ਆਰਡੀਨੈਂਸ ਜਿਹੜੇ ਹੁਣ ਕਾਨੂੰਨ ਬਣ ਚੁੱਕੇ ਆ ਉਹਨਾਂ ਨੂੰ ਰੱਦ ਕਰਵਾਉਣ ਤੋਂ ਉਰੇ ਸਮਝੌਤਾ ਕਰਨ ਲਈ ਤਿਆਰ ਨਹੀਂ ਹੈਗੇ, ਇਸ ਕਰਕੇ ਸਰਕਾਰ ਨੇ ਵੀ ਜਿਹੜਾ ਕੱਲ੍ਹ ਤੋਂ ਇਹਨਾਂ ਬਾਰਡਰਾਂ ਉੱਤੇ ਜਿਹੜਾ ਉਹ ਕੰਡਿਆਲੀਆਂ ਤਾਰਾਂ ਲਾਉਣ ਦਾ ਕੰਮ ਜਿਹੜਾ ਉਹ ਦੁਬਾਰਾ ਸ਼ੁਰੂ ਕਰ ਦਿੱਤਾ ਹੈ ਔਰ ਜ਼ਿਆਦਾ ਜਿਹੜੀ ਹੈ ਉਹ ਰੋਕਾਂ ਜਿਹੜੀਆਂ ਉਹਨਾਂ ਨੂੰ ਜ਼ਿਆਦਾ ਸਖਤ ਕੀਤਾ ਜਾ ਰਿਹਾ।
ਸ਼ੁਰੂ ਕਰ ਦਿੱਤਾ ਜੀ। ਜੀ।
ਇਹਦੇ ਤੋਂ ਇਹ ਲੱਗਦਾ ਕਿ ਹੁਣ ਜਿਹੜੀਆਂ ਥੋੜ੍ਹੀ ਦੇਰ ਪਹਿਲਾਂ ਦੀਆਂ ਖਬਰਾਂ ਉਹਦੇ ਤੋਂ ਇਹ ਲੱਗਦਾ ਕਿ ਇਹ ਟਕਰਾਓ ਸ਼ਾਇਦ ਵਧੇਗਾ, ਕਿਉਂਕਿ ਅਸਾਰ ਜਿਹੜੇ ਨੇ ਉਹ ਦੋ ਵਜੇ ਦੀ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਜਿਹੜਾ ਆਸ ਤਾਂ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਕਿ ਇਹ ਅੰਦੋਲਨ ਖਤਮ ਹੋਵੇ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਉਹਦੇ ਤੋਂ ਇਹ ਲੱਗਦਾ ਹੈ ਕਿ ਇਹ ਅੰਦੋਲਨ ਜਿਹੜਾ ਸ਼ਾਇਦ ਜਿਹੜਾ ਉਹ ਖਤਮ ਹੋਣ ਵੱਲ ਨਹੀਂ ਜਾ ਰਿਹਾ, ਹੋਰ ਤਿੱਖਾ ਹੋਣ ਵੱਲ ਜਾ ਰਿਹਾ।
ਬਿਲਕੁਲ। ਜੀ। ਜੀ। ਜੀ।
ਉਹਦੇ ਨਾਲ ਫਿਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦਾ ਖਤਰਾ ਪੈਦਾ ਹੋ ਜਾਏਗਾ। ਇੱਕ ਤਾਂ ਜਿਹੜੀ ਗੱਲ ਗ੍ਰਹਿ ਮੰਤਰੀ ਨਾਲ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਅਮਰਿੰਦਰ ਸਿੰਘ ਹੋਰਾਂ ਨੇ ਦੋ ਦਿਨ ਪਹਿਲਾਂ ਹੀ ਕੀਤੀ ਹੈ ਮੀਟਿੰਗ, ਉਹਦੇ ਵਿੱਚ ਉਹਨਾਂ ਨੇ ਵੀ ਖਦਸ਼ਾ ਪੈਦਾ ਕੀਤਾ ਸੀ ਕਿ ਇੱਕ ਤਾਂ ਪੰਜਾਬ ਦੀ ਆਰਥਿਕਤਾ ਤੇ ਇਹਦਾ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ, ਮਤਲਬ ਬਾਕੀ ਰਾਜਾਂ ਦੇ ਮੁਕਾਬਲੇ ਤੇ ਪੰਜਾਬ ਦੀ ਆਰਥਿਕਤਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹ ਇੱਕ ਤਾਂ ਜਿਹੜਾ ਆਵਾਜਾਈ ਦੇ ਸਾਧਨ ਸਾਰੇ ਰੁਕੇ ਹੋਏ ਆ, ਗੱਡੀਆਂ ਰੇਲਾਂ ਬੰਦ ਨੇ ਪੰਜਾਬ ਦੇ ਵਿੱਚ, ਕੱਚਾ ਮਾਲ ਕੋਲਾ ਵਗੈਰਾ ਉਹ ਨਹੀਂ ਆ ਰਿਹਾ, ਤੇ ਨਾ ਹੀ ਇੱਥੋਂ, ਕਿਉਂਕਿ ਇੱਥੇ ਦੇ ਗੋਦਾਮਾਂ 'ਚ ਜਿਹੜਾ ਸਮਾਨ ਪਿਆ, ਅਨਾਜ ਪਿਆ, ਉਹ ਵੀ ਦੂਸਰੇ ਜਿਹੜੀਆਂ ਉਹ ਸਟੇਟਾਂ ਨੂੰ ਜਾ ਨਹੀਂ ਰਿਹਾ, ਜਿਹਦੇ ਨਾਲ ਉਸ ਉਹ ਗੋਦਾਮ ਖਾਲੀ ਨਹੀਂ ਹੋ ਰਿਹਾ ਤੇ ਨਵਾਂ ਅਨਾਜ ਰੱਖਣ ਲਈ ਜਗ੍ਹਾ ਨਹੀਂ ਪੈਦਾ ਹੋ ਰਹੀ।
ਜੀ। ਹਾਂਜੀ। ਬਿਲਕੁਲ। ਜੀ। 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 ਬਿਲਕੁਲ। ਜੀ।
ਇੱਕ ਤਾਂ ਇਹ ਖਤਰਾ ਸਭ ਤੋਂ ਜ਼ਿਆਦਾ। ਦੂਸਰਾ ਸਨਅਤਾਂ ਜਿਹੜੀਆਂ ਉਹ ਬੰਦ ਪਈਆਂ, ਸਨਅਤਾਂ ਜਿਹੜੀਆਂ ਲਗਭਗ ਤੀਹ ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਉਹ ਪੰਜਾਬ ਦੀਆਂ ਸਨਅਤਾਂ ਨੂੰ ਹੁਣ ਤੱਕ ਹੋ ਚੁੱਕਾ ਹੈ।
ਹਾਂਜੀ। ਬਿਲਕੁਲ।
ਜੇ ਇਹ ਸਥਿਤੀ ਕੁਝ ਦਿਨ ਹੋਰ ਚੱਲਦੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਸਿਚੁਏਸ਼ਨ ਹੋ ਜਾਏਗੀ। ਔਰ ਮੁੱਖ ਮੰਤਰੀ ਨੇ ਗ੍ਰਹਿ ਮੰਤਰੀ ਨਾਲ ਮੁਲਾਕਾਤ ਦੇ ਵਿੱਚ ਇਸ ਗੱਲ ਦੀ ਵੀ ਚਿੰਤਾ ਪ੍ਰਗਟ ਕੀਤੀ ਸੀ ਦੋ ਦਿਨ ਪਹਿਲਾਂ ਕਿ ਇਹ ਸਥਿਤੀ ਜਿਹੜੀ ਹੈ ਉਹ ਨੈਸ਼ਨਲ ਸਿਕਿਉਰਿਟੀ ਲਈ ਵੀ ਕਾਫੀ ਖਤਰਨਾਕ ਹੋ ਸਕਦੀ ਹੈ, ਔਰ ਇਸ ਕਰਕੇ ਬਹੁਤ ਜ਼ਰੂਰੀ ਹੈ ਕੇਂਦਰ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਉਹ ਕਿਸੇ ਵੀ ਤਰ੍ਹਾਂ ਜਿਹੜਾ ਉਹ ਕਿਸਾਨਾਂ ਨੂੰ ਮਨਾਉਣ ਦਾ ਯਤਨ ਕਰੇ ਔਰ ਕਿਸਾਨਾਂ ਪ੍ਰਤੀ ਵਤੀਰਾ ਜਿਹੜਾ ਹੈ ਉਹਦੇ ਵਿੱਚ ਕਿਸੇ ਹੱਠ ਨੂੰ ਛੱਡ ਕੇ, ਹਾਲਾਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਕੋਈ ਹੱਠੀ ਵਤੀਰਾ ਨਹੀਂ ਅਪਣਾ ਰਹੇ, ਅਸੀਂ ਜਿਹੜਾ ਕਿਸਾਨਾਂ ਦੇ ਭਲੇ ਲਈ ਹੀ ਸਾਰਾ ਕੁਝ ਕਰ ਰਹੇ ਹਾਂ। ਦੂਸਰੀ ਗੱਲ ਕਿ ਪ੍ਰਧਾਨ ਮੰਤਰੀ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਟੀਚਾ ਆ ਕਿ ਦੋ ਹਜ਼ਾਰ ਚੌਵੀ ਤੱਕ ਜਿਹੜੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਹੈ, ਉਸ ਟੀਚੇ ਨੂੰ ਜਿਹੜਾ ਉਹ ਢਾਹ ਲੱਗ ਰਹੀ ਹੈ ਜੇ ਇਹ ਕਾਨੂੰਨ ਇਸ ਸ਼ਕਲ ਦੇ ਵਿੱਚ ਨਹੀਂ ਬਣਦੇ। ਜਦੋਂ ਕਿ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਨੇ ਕਿ ਇਹ ਸਿਰਫ ਖਿਆਲੀ ਪੁਲਾਓ ਨੇ, ਅਸਲ ਦੇ ਵਿੱਚ ਜ਼ਮੀਨੀ ਹਕੀਕਤ ਜਿਹੜੀ ਹੈ ਉਹ ਇਹ ਹੈ ਕਿ ਕਿਸਾਨਾਂ ਦੀ ਜੋ ਪੈਦਾਵਾਰ ਹੈ ਉਹ ਜਾਂ ਕਿਸਾਨਾਂ ਦੀ ਜੋ ਮਾਰਕੀਟਿੰਗ ਹੈ ਉਹਨਾਂ ਦੀਆਂ ਜਿੰਸਾਂ ਦੀ, ਉਹ ਇਹਨਾਂ ਕਾਨੂੰਨਾਂ ਨਾਲ ਕਿਸੇ ਵੀ ਤਰ੍ਹਾਂ ਰਾਹਤ ਦੇਣ ਵਾਲੀ ਨਹੀਂ ਹੈਗੀ। ਇਹ ਡੈਡਲੌਕ ਜਿਹੜਾ ਪੈਦਾ ਹੋਇਆ ਹੈ ਇਹਦਾ ਕੋਈ ਨਾ ਕੋਈ ਨਤੀਜਾ ਜਿਹੜਾ ਉਹ ਜ਼ਰੂਰ ਕੱਢਣਾ ਚਾਹੀਦਾ। ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਉਹਨਾਂ ਪ੍ਰਤੀ ਹੋਰ ਜ਼ਿਆਦਾ ਜਿਹੜਾ ਉਲਾਰ ਹੋ ਕੇ ਆਪਣਾ ਵਤੀਰਾ ਅਪਣਾਵੇ ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਉਹ ਇਸ ਹੱਠ ਤੇ ਜਿਹੜਾ ਉਹ ਰਹਿਣ ਦੀ ਬਜਾਏ ਕੋਈ ਬਦਲਵੇਂ ਸੁਜੈਸ਼ਨ ਜਿਹੜੇ ਨੇ, ਸੁਝਾਅ ਜਿਹੜੇ ਨੇ ਉਹ ਦੇਣ, ਤਾਂ ਕਿ ਜਿਹੜਾ ਇਹ ਦੇਸ਼ ਜਿਹੜਾ ਉਹ ਹੋਰ ਤਰੱਕੀ ਦੀ ਰੀਤ ਲਈ ਤੇ ਅੱਗੇ ਵੱਧ ਸਕੇ। ਔਰ ਖਾਸ ਤੌਰ ਤੇ ਪੰਜਾਬ ਜਿਹੜਾ ਬਿਲਕੁਲ ਠੱਪ ਪਿਆ, ਕਿਉਂਕਿ ਕਣਕਾਂ ਭਾਵੇਂ ਬੀਜੀਆਂ ਜਾ ਚੁੱਕੀਆਂ, ਕੁਝ ਜਿਹੜੀਆਂ ਰਹਿੰਦੀਆਂ ਵੀ ਹੈ ਬੀਜਣ ਵਾਲੀਆਂ, ਹਾਲਾਂਕਿ ਜਿਨ੍ਹਾਂ ਨੇ ਕਣਕਾਂ ਬੀਜ ਦਿੱਤੀਆਂ ਕਿਸਾਨਾਂ ਨੇ ਉਹ ਉੱਥੇ ਜਾ ਕੇ ਬੈਠੇ ਨੇ, ਭਾਵੇਂ ਚਾਰ ਮਹੀਨੇ ਬਾਅਦ ਉਹ ਕਹਿੰਦੇ ਅਸੀਂ ਵਾਪਸ ਆਵਾਂਗੇ ਜਦੋਂ ਤੱਕ ਕਣਕਾਂ ਵੱਢਣ ਵਾਲੀਆਂ ਹੋ ਜਾਣਗੀਆਂ। ਇਸ ਤਰ੍ਹਾਂ ਦਾ ਜਿਹੜਾ ਐਟੀਟਿਊਡ ਹੈ, ਇਸ ਤਰ੍ਹਾਂ ਦਾ ਜਿਹੜਾ ਵਤੀਰਾ ਆ, ਉਹ ਸੰਘਰਸ਼ ਲਈ ਲੱਗਦਾ ਤਾਂ ਦੇਖਣ ਨੂੰ ਲੱਗਦਾ ਹੈ ਕਿ ਬਹੁਤ ਜੋਸ਼ੀਲਾ ਵਤੀਰਾ ਹੈ ਕਿ ਪੰਜਾਬ ਦਾ ਬੜਾ ਇਤਿਹਾਸ ਹੈ, ਪਰ ਇਹਦੇ ਦੂਰਰਸ ਜਿਹੜੇ ਉਹ ਨਤੀਜੇ ਕੀ ਨਿਕਲਣੇ ਆ ਪੰਜਾਬ ਬਾਰੇ, ਇਹ ਥੋੜਾ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਇਸ ਕਰਕੇ ਕੋਈ ਨਾ ਕੋਈ ਰਸਤਾ ਨਿਕਲਣਾ ਚਾਹੀਦਾ।
ਜੀ ਜੌਹਲ ਸਾਹਿਬ, ਇੱਕ ਹੋਰ ਗੱਲ ਜਿਹੜੀ ਇਸ ਅੰਦੋਲਨ ਦੇ ਨਾਲ ਸਾਹਮਣੇ ਆਈ ਹੈ ਕਿ ਇਹ ਅੰਦੋਲਨ ਹੁਣ ਸੜਕਾਂ ਤੋਂ ਨਿਕਲ ਕੇ ਇੰਟਰਨੈਟ ਤੱਕ ਪਹੁੰਚ ਚੁੱਕਿਆ ਹੈ। ਅਸੀਂ ਵੇਖਿਆ ਪਿਛਲੇ ਦਿਨਾਂ ਤੇ ਕਿ Twitter ਤੇ ਤੇ Facebook ਤੇ ਬਹੁਤ ਸਾਰੇ ਇਹੋ ਜਿਹੇ ਹੈਸ਼ਟੈਗ ਟ੍ਰੈਂਡ ਕਰ ਰਹੇ ਨੇ ਔਰ ਬਹੁਤ ਸਾਰੇ ਸਿਤਾਰੇ ਜਿਹੜੇ ਫਿਲਮੀ ਸਿਤਾਰੇ ਕਹਿ ਲਓ, ਗਾਇਕ ਕਹਿ ਲਓ, ਔਰ ਆਮ ਜਨਤਾ ਵੀ ਜਿਹੜੀ ਹੈ ਉਹ ਅੰਦੋਲਨ ਦਾ ਸਪੋਰਟ ਕਰ ਰਹੀ ਹੈ, ਉਸ ਦੇ ਹੱਕ ਦੇ ਵਿੱਚ ਖੜੀ ਹੋਈ ਹੈ। ਇਸ ਦਾ ਕਿੰਨਾ ਕੁ ਫਰਕ ਪਏਗਾ, ਕਿੰਨਾ ਕੁ ਅਸਰ ਰਹੇਗਾ?
ਦੇਖੋ, ਇਹਦੇ ਨਾਲ ਇੱਕ ਮਾਹੌਲ ਜਿਹੜਾ ਉਹ ਤਾਂ ਕਿਸਾਨਾਂ ਦੇ ਹੱਕ ਵਿੱਚ ਸ਼ਾਇਦ ਬਣਦਾ ਨਜ਼ਰ ਆ ਰਿਹਾ ਹੋਵੇ ਕਿ ਸਮਾਜ ਦਾ ਹਰ ਵਰਗ ਜਿਹੜਾ, ਚਾਹੇ ਉਹ ਕਲਾਕਾਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਕੋਈ ਹੈ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਆਪਣਾ ਆਵਾਜ਼ ਬੁਲੰਦ ਕਰ ਰਿਹਾ। ਔਰ ਦੂਸਰੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਜਿਵੇਂ ਪਿਛਲੇ ਦੋ ਤਿੰਨ ਦਿਨ ਤੋਂ ਤਾਂ ਇਹ ਲੱਗ ਰਿਹਾ ਜਿਵੇਂ ਕੰਗਨਾ ਰਣੌਤ ਤੇ ਜਿਹੜਾ ਉਹ ਬੀਬੀ ਮਹਿੰਦਰ ਕੌਰ ਦੇ ਵਿਚਕਾਰ ਯੁੱਧ ਜਿਹੜਾ ਸ਼ੁਰੂ ਹੋਇਆ ਸੀਗਾ, ਉਹ Twitter ਯੁੱਧ ਜਿਹੜਾ ਕਿਉਂਕਿ ਸ਼ੁਰੂ ਉੱਥੋਂ ਹੋਇਆ ਸੀ ਤੇ ਹੁਣ ਉਹ ਲਗਾਤਾਰ ਜਿਹੜਾ ਉਹ ਸਾਰੇ ਦਾ ਸਾਰਾ ਧਿਆਨ ਜਿਹੜਾ ਹੈ ਉਹ ਇਸ ਪਾਸੇ ਨੂੰ ਵੀ, ਇਹ ਮਤਲਬ ਇਹਦੇ ਪਿੱਛੇ ਕੀ ਕਾਰਨ ਨੇ? ਵੈਸੇ ਤਾਂ ਕੰਗਨਾ ਹਮੇਸ਼ਾ ਹੀ ਜਿਹੜੀ ਹੈ ਉਹ ਸੁਸ਼ਾਂਤ ਰਾਜਪੂਤ ਤੋਂ ਲੈ ਕੇ ਮਤਲਬ ਅੱਜ ਤੱਕ ਜਿੰਨੀਆਂ ਵੀ ਘਟਨਾਵਾਂ ਵਾਪਰੀਆਂ ਨੇ ਉਹ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਤਾਂ ਰਹੀ ਰਹੀ ਹੈ, ਲੇਕਿਨ ਇਹ ਜਿਹੜੀ ਇਹ ਜਿਹੜਾ ਟਵੀਟ ਹੈ, ਇਹਦੇ ਨਾਲ ਕਿਉਂਕਿ ਕਿਸਾਨ ਅੰਦੋਲਨ ਜਿਹੜਾ ਉਹ ਕਾਫੀ ਆਪਣੀ ਚਰਮ ਸੀਮਾ ਤੇ ਪਹੁੰਚਿਆ ਹੋਇਆ ਤੇ ਬੀਬੀ ਮਹਿੰਦਰ ਕੌਰ ਬਾਰੇ ਜੋ ਉਹਨਾਂ ਨੇ ਟਿੱਪਣੀ ਕੀਤੀ ਹੈ, ਉਸ ਟਿੱਪਣੀ ਤੋਂ ਜਿਹੜਾ ਉਹ ਖਾਸ ਤੌਰ ਤੇ ਨੌਜਵਾਨ ਵਰਗ ਤੇ ਖਾਸ ਤੌਰ ਤੇ ਜਿਹੜੇ Twitter ਹੈਂਡਲਰ ਨੇ ਉਹ ਜ਼ਿਆਦਾ ਨਾਰਾਜ਼ ਜਿਹੜੇ ਉਹ ਹੋ ਗਏ ਨੇ ਤੇ ਉਹਦੇ ਨਾਲ ਜਿਹੜਾ ਉਹ ਰੋਜ਼ ਤੋਂ ਰੋਜ਼ ਜਿਹੜੀਆਂ ਉਹ ਨਵੀਆਂ-ਨਵੀਆਂ ਪੋਸਟਾਂ ਪੈ ਰਹੀਆਂ।
ਜੀ ਜੀ
ਤੁਸੀਂ ਇਹ ਠੀਕ ਕਹਿ ਰਹੇ ਹੋ, ਕਿਉਂਕਿ ਅੱਜ ਦਾ ਸਮੁੱਚਾ ਜਿਹੜਾ ਉਹ ਸਿਸਟਮ ਹੈ ਸਾਰੇ ਦਾ ਸਾਰਾ, ਉਹ ਸਿਸਟਮ ਵੀ ਜਿਹੜਾ ਉਹ ਅਸਲ 'ਚ ਸੋਸ਼ਲ ਮੀਡੀਆ ਦਾ ਸਿਸਟਮ ਬਣਦਾ ਜਾ ਰਿਹਾ, ਕਿਉਂਕਿ ਜਿਹੜੇ ਸਾਡੇ ਸਾਧਨ ਨੇ ਸੋਸ਼ਲ ਮੀਡੀਆ ਦੇ ਉੱਤੇ, ਜੋ ਐਪਸ ਨੇ, ਉਹਨਾਂ ਦੇ ਉੱਪਰ ਇਹ ਜੰਗ ਜਿਹੜੀ ਹੈ ਉਸ ਲੈਵਲ ਤੇ ਵੀ ਲੜੀ ਜਾ ਰਹੀ ਹੈ।
ਬਿਲਕੁਲ।
ਇਹਦਾ ਕੋਈ ਆਖਰਕਾਰ ਜਿਹੜਾ ਇਹਦਾ ਕੋਈ ਅੱਛਾ ਪ੍ਰਭਾਵ ਪੈਣ ਵਾਲਾ ਤਾਂ ਨਹੀਂ ਹੈਗਾ, ਕਿਉਂਕਿ ਇਹ ਇਹੋ ਜਿਹਾ ਆਪ ਮੁਹਾਰਾ ਮੀਡੀਅਮ ਹੈ ਜਿਹਦੇ ਉੱਤੇ ਕੋਈ ਵੀ ਕੁਝ ਵੀ ਕਹੀ ਜਾਂਦਾ।
ਜੀ ਜੀ
ਤੁਸੀਂ ਜਰਾ ਧਿਆਨ ਨਾਲ ਜਿਹੜਾ ਉਹ ਦੇਖਣ ਦਾ, ਪੜ੍ਹਨ ਦਾ ਯਤਨ ਕਰੋ ਤਾਂ ਉਹ ਸ਼ਬਦਾਵਲੀ ਵੀ ਓਨੀ ਅੱਛੀ ਨਹੀਂ ਹੁੰਦੀ ਜਿੰਨੀ ਅੱਛੀ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਚਾਹੀਦੀ ਹੈ, ਬਿਲਕੁਲ
ਇੱਕ ਮਤਲਬ ਸਮਾਜਿਕ ਤੌਰ ਤੇ ਚੇਤੰਨ ਵਿਅਕਤੀ ਨੂੰ ਜਾਂ ਜਿਹੜਾ ਸੱਭਿਆਚਾਰਕ ਤੌਰ ਤੇ ਸਹੀ ਵਿਅਕਤੀ ਨੂੰ ਜਿਸ ਤਰ੍ਹਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਆਮ ਤੌਰ ਤੇ ਸੋਸ਼ਲ ਮੀਡੀਆ ਜਿਹੜਾ ਉਸ ਭਾਸ਼ਾ ਨੂੰ ਉਲੰਘਦਾ ਰਹਿੰਦਾ ਤੇ ਉਸ ਭਾਸ਼ਾ ਨੂੰ ਉਲੰਘਣ ਦਾ ਫਿਰ ਦੂਰ ਰਸ ਨਤੀਜਾ ਇਹ ਪੈਂਦਾ ਕਿ ਜਿਹੜੀ ਨਵੀਂ ਪੀੜ੍ਹੀ ਹੈ ਉਹ ਫਿਰ ਬਜਾਏ ਲੌਜੀਕਲ ਗੱਲ ਕਰਨ ਦੇ, ਸੋਚਣ ਦੇ, ਉਹ ਫਿਰ ਜਿਹੜਾ ਉਸੇ ਤਰ੍ਹਾਂ ਜਿਹੜਾ ਉਹ ਰਫਲੀ ਸੋਚਣਾ ਸ਼ੁਰੂ ਕਰਦੇ ਆ।
ਜੀ ਸੋਚਣ ਦੇ, ਜੀ ਬਿਲਕੁਲ ਬਿਲਕੁਲ
ਔਰ ਇਹ ਰੁਝਾਨ ਜਿਹੜਾ ਸਾਡੀ ਨਵੀਂ ਪੀੜ੍ਹੀ ਦੇ ਵਿੱਚ ਜ਼ਿਆਦਾ ਜਿਹੜਾ ਉਹ ਪ੍ਰਚਲਿਤ ਹੋ ਰਿਹਾ ਕਿ ਅਸੀਂ ਜਿਹੜਾ ਰਫ ਟਫ ਜ਼ਿਆਦਾ ਹੁੰਦੇ ਜਾ ਰਹੇ ਹਾਂ, ਸੱਭਿਅਕ ਤੇ ਅੱਛੀ ਭਾਸ਼ਾ ਵਰਤਣ ਵਾਲੇ ਜਿਹੜੇ ਉਹ ਵਿਅਕਤੀ ਘੱਟ ਬਣ ਰਹੇ ਆ।
ਜੀ ਜੀ ਬਿਲਕੁਲ
ਇਹ ਫਿਰ ਸਾਡੀ ਪਰਸਨੈਲਿਟੀ ਦੀ ਡਿਵੈਲਪਮੈਂਟ ਤੇ, ਕਿਉਂਕਿ ਨਵੀਂ ਪੀੜ੍ਹੀ ਦੀ ਜਿਹੜੀ ਉਹ ਸ਼ਖਸੀਅਤ ਦੇ ਵਿਕਾਸ ਉੱਤੇ ਵੀ ਇਸ ਗੱਲ ਦਾ ਅਸਰ ਪੈਂਦਾ। ਇਸ ਕਰਕੇ ਬਹੁਤ ਧਿਆਨ ਨਾਲ ਇਹ ਟਿੱਪਣੀਆਂ ਜਿਹੜੀਆਂ, ਮੈਂ ਮਤਲਬ ਇਸ ਮਾਧਿਅਮ ਤੇ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਇਹ ਟਿੱਪਣੀਆਂ ਵੀ ਬਹੁਤ ਧਿਆਨ ਨਾਲ ਤੇ ਸੰਕੋਚਵੀਆਂ ਕਰਨੀਆਂ ਚਾਹੀਦੀਆਂ, ਤਾਂ ਕਿ ਕਿਸੇ ਦਾ ਦਿਲ ਦੁਖਾਉਣ ਵਾਲੀਆਂ ਟਿੱਪਣੀਆਂ ਕਰਨੀਆਂ, ਕਿਸੇ ਨੂੰ ਜਿਹੜਾ ਉਹ ਕਿਸੇ ਜਾਤੀ, ਕਿਸੇ ਭਾਸ਼ਾ ਦੇ ਖਿਲਾਫ ਟਿੱਪਣੀਆਂ ਕਰਨੀਆਂ, ਉਹ ਕਿਸੇ ਵੀ ਤਰ੍ਹਾਂ ਸ਼ੋਭਾ ਨਹੀਂ ਦਿੰਦੀਆਂ ਔਰ ਨਹੀਂ ਕਰਨੀਆਂ ਚਾਹੀਦੀਆਂ।
ਜੀ ਜੀ ਜੀ
ਇਸ ਕਰਕੇ ਤੁਹਾਡਾ ਇਹ ਚਿੰਤਾ ਜਾਇਜ਼ ਹੈ ਕਿ ਅਸਲ ਦੇ ਵਿੱਚ ਇਹ ਅੰਦੋਲਨ ਜਿਹੜਾ ਇਹ ਹੌਲੀ ਹੌਲੀ ਜਿਹੜਾ ਉਹ ਜਿੱਥੋਂ ਤੱਕ ਸੜਕਾਂ ਤੱਕ ਤਾਂ ਇਹ ਅੰਦੋਲਨ ਹੈ ਹੀ ਹੈ, ਲੇਕਿਨ ਇਹ Twitter ਵਾਰ ਤੱਕ ਤੇ ਹੋਰ ਜਿਹੜਾ ਸੋਸ਼ਲ ਮੀਡੀਆ ਤੱਕ ਵੀ ਆਪਣਾ ਅਸਰ ਛੱਡ ਰਿਹਾ।
ਜੀ
ਇਹ ਅਸਰ ਵੀ ਜਿਹੜਾ ਉਹ ਆਖਰਕਾਰ ਜਿਹੜਾ ਲੋਕ ਰਾਏ ਦੇ ਤੌਰ ਤੇ ਲੱਗ ਰਿਹਾ ਕਿ ਕਿਸਾਨਾਂ ਦੇ ਬਹੁਤ ਹੱਕ 'ਚ ਹੈ, ਲੇਕਿਨ ਸਮਾਜਿਕ ਤੌਰ ਤੇ ਸ਼ਾਇਦ ਇਹ ਓਨਾ ਵਧੀਆ ਰੋਲ ਨਹੀਂ ਅਦਾ ਕਰ ਰਿਹਾ।
ਜੀ ਜੀ ਬਿਲਕੁਲ। ਹੁਣ ਗੱਲ ਕਰੀਏ ਅਰਥਚਾਰੇ ਦੇ ਨਾਲ ਜੁੜੀ ਹੋਈ ਖਬਰ ਦਾ। ਆਰਬੀਆਈ ਵੱਲੋਂ ਕੱਲ ਕੀਤੀ ਮੀਟਿੰਗ ਦੌਰਾਨ ਸਾਫ਼ ਕੀਤਾ ਗਿਆ ਕਿ ਈਐਮਆਈ ਅਤੇ ਵਿੱਚ ਕੋਈ ਰਾਹਤ ਹਲੇ ਲੋਕਾਂ ਨੂੰ ਨਹੀਂ ਦਿੱਤੀ ਜਾਏਗੀ ਤੇ ਨਾ ਹੀ ਵਿਆਜ ਦਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਕੀਤੀ ਜਾਵੇਗੀ। ਆਰਬੀਆਈ ਦੇ ਮੁਤਾਬਕ ਜੇ ਅਰਥ ਵਿਵਸਥਾ ਦੀ ਗੱਲ ਕਰੀਏ ਤਾਂ ਸੱਤ ਪੁਆਇੰਟ ਪੰਜ ਫੀਸਦੀ ਗਿਰਾਵਟ ਦਾ ਅਨੁਮਾਨ ਜਿਹੜਾ ਉਹ ਲਾਇਆ ਜਾ ਰਿਹਾ। ਕਿਸ ਤਰ੍ਹਾਂ ਵੇਖਦੇ ਹੋ ਇਸ ਖਬਰ ਨੂੰ?
ਦੇਖੋ, ਭਾਵੇਂ ਇਹ ਗਿਰਾਵਟ ਦਾ ਅਨੁਮਾਨ ਹੈ ਤੇ ਲਗਾਤਾਰ ਤੀਸਰੀ ਤਿਮਾਹੀ ਹੈ ਜਿਹਦੇ ਵਿੱਚ ਰੈਪੋ ਰੇਟ 'ਚ ਕੋਈ ਤਬਦੀਲੀ ਨਹੀਂ ਕੀਤੀ ਗਈ, ਚਾਰ ਪੁਆਇੰਟ ਪੰਜ ਜਿਹੜਾ ਉਹੀ ਰੱਖਣ ਦਾ ਜਿਹੜਾ ਉਹ ਐਲਾਨ ਕੀਤਾ ਕੱਲ ਸ਼ਕਤੀਦਾਸ ਨੇ।
ਹਾਂਜੀ ਜੀ।
ਲੇਕਿਨ ਇਹਦੇ 'ਚ ਇਹ ਹੈ ਕਿ ਇੱਕ ਰਾਹਤ ਦੀ ਗੱਲ ਇਹ ਜ਼ਰੂਰ ਹੈਗੀ ਹੈ ਕਿ ਜਿਹੜੀ ਸਾਡੀ ਜੀ ਡੀ ਪੀ ਜਿਹੜੀ ਉਹ ਮਾਈਨਸ ਤੇਈ ਤੋਂ ਜਿਹੜਾ ਉਹ ਮਾਈਨਸ ਸੱਤ ਦੇ ਅਨੁਮਾਨ ਤੱਕ ਆ ਗਈ ਹੈ, ਇਹ ਇੱਕ ਪੋਜ਼ਿਟਿਵ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਹਿੰਗਾਈ ਆ ਉਹਦੇ ਬਾਰੇ ਚਿੰਤਾ ਜ਼ਰੂਰ ਪ੍ਰਗਟ ਕੀਤੀ ਹੈ।
ਜੀ
ਕੱਲ੍ਹ ਆਰ ਬੀ ਆਈ ਦੇ ਗਵਰਨਰ ਸਾਹਿਬ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਗੱਲ ਦੀ ਚਿੰਤਾ ਪ੍ਰਗਟ ਕੀਤੀ ਹੈ ਕਿ ਆਉਣ ਵਾਲਾ ਸਮਾਂ, ਹਾਲਾਂਕਿ ਇਹ ਸਮਾਂ ਜਿਹੜਾ ਉਹ ਮਤਲਬ ਫਸਲਾਂ ਦੇ ਆਉਣ ਦਾ ਸਮਾਂ ਨਹੀਂ ਹੁੰਦਾ ਤੇ ਇਹਦੇ ਵਿੱਚ ਕੁਝ ਰਾਹਤ ਜਿਹੜੀ ਹੈ ਉਹ ਮਿਲਣ ਦੀਆਂ ਸੰਭਾਵਨਾਵਾਂ ਹੁੰਦੀਆਂ ਨੇ, ਲੇਕਿਨ ਜਿਹੜੀ ਖੁਦਰਾ ਬਾਜ਼ਾਰ ਤੇ ਬਾਕੀ ਮਹਿੰਗਾਈ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੇਗੀ, ਇਸ ਗੱਲ ਦੀ ਚਿੰਤਾ ਜਿਹੜੀ ਹੈ ਉਹ ਪ੍ਰਗਟ ਹੋਈ ਹੈ।
ਜੀ ਜੀ
ਇਸ ਕਰਕੇ ਜਿੱਥੋਂ ਤੱਕ ਜਿਹੜਾ ਉਹ ਸਨਅਤਾਂ ਦੇ ਖੁੱਲ੍ਹਣ ਦਾ ਸੰਬੰਧ ਹੈ, ਜਿੱਥੋਂ ਤੱਕ ਕਰੋਨਾ ਮਹਾਮਾਰੀ ਚੋਂ ਹੌਲੀ ਹੌਲੀ ਅਸੀਂ ਬਾਹਰ ਨਿਕਲ ਰਹੇ ਹਾਂ ਆਰਥਿਕ ਤੌਰ ਤੇ, ਉੱਥੇ ਜਿਹੜਾ ਇਹ ਪ੍ਰਬੰਧਕੀ ਲੈਵਲ ਤੇ, ਪ੍ਰਬੰਧਕੀ ਸਤਰ ਦੇ ਉੱਤੇ ਵੀ ਜਿਹੜਾ ਜੇ ਅਸੀਂ ਥੋੜ੍ਹਾ ਜਿਹਾ ਹੋਰ ਕੋਸ਼ਿਸ਼ ਕਰ ਲਈਏ ਤੇ ਸ਼ਾਇਦ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਉਹ ਕਾਫੀ ਠੀਕ ਹੋਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ।
ਹੂੰ ਹਾਂਜੀ ਜੀ
ਲੇਕਿਨ ਚਿੰਤਾਵਾਂ ਜ਼ਰੂਰ ਨੇ ਕਿਉਂਕਿ ਲਗਾਤਾਰ ਇਨਫਲੇਸ਼ਨ ਵੱਧ ਰਹੀ ਹੈ ਔਰ ਆਉਣ ਵਾਲੇ ਤਿੰਨ ਮਹੀਨੇ ਜਿਹੜੇ ਨੇ ਉਹਦੇ ਵਿੱਚ ਜਿਹੜਾ ਉਹ ਇਸ ਗੱਲ ਦੀ ਸੰਭਾਵਨਾ ਬਿਲਕੁਲ ਨਹੀਂ ਨਜ਼ਰ ਆ ਰਹੀ ਕਿ ਆਮ ਆਦਮੀ ਨੂੰ ਇਹਦੀ ਕੋਈ ਰਾਹਤ ਮਿਲੇਗੀ।
ਜੀ ਜੀ। ਸੋ ਜੌਹਲ ਸਾਹਿਬ, ਇਸ ਖਬਰ ਦੇ ਨਾਲ Khas Khabar Ek Nazar ਦੇ ਵਿੱਚ ਖਬਰਾਂ ਦਾ ਸਿਲਸਿਲਾ ਇੱਥੇ ਖਤਮ ਹੁੰਦਾ ਹੈ। ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਨੂੰ ਇਹ ਵਡਮੁੱਲੀ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਡੇ ਦਰਸ਼ਕਾਂ ਦਾ ਵੀ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ।